ਸੌਖਾ ਸ਼ਬਦ ਬਾਣੀ ਦਾ ਪੜ੍ਹ ਲਓ ਕਿ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ। ਇਹ ਹੁਣ ਇੰਨਾ ਕਿ ਇਹ ਬੇੜਾ ਔਗਣਾਂ ਨਾਲ ਭਰ ਗਿਆ ਸੱਚੇ ਪਾਤਸ਼ਾਹ ਜੀ, ਹੁਣ ਇਹ ਤੁਹਾਡੀ ਦਇਆ ਮਿਹਰ ਤੋਂ ਬਿਨਾਂ ਇਹ ਬੇੜਾ ਪਾਰ ਨਹੀਂ ਲੱਗਣਾ। ਠੀਕ ਹੈ ਨਾ ਜੀ? ਤੋ ਹਮ ਡੋਲਤ ਬੇੜੀ ਪਾਪ ਭਰੀ, ਪਵਨ ਲੱਗੇ ਮਤ ਜਾਈ। ਇਹ ਹੁਣ ਕਿਸੇ ਵੇਲੇ ਵੀ ਡੁੱਬਣ ਨੂੰ ਤਿਆਰ ਹੈ, ਪਰ ਸੱਚੇ ਪਾਤਸ਼ਾਹ ਜੇ ਤੁਸੀਂ ਕਿਰਪਾ ਕਰ ਦਵੋ ਤਾਂ ਫਿਰ ਮੱਖਣ ਸਾਹ ਲਵਾਣੇ ਦਾ ਬੇੜਾ ਪੱਕਾ ਪਾਰ ਹੋਏਗਾ, ਪੱਕਾ ਪਾਰ ਹੋਏਗਾ। ਇਸ ਕਰਕੇ ਸਾਡੇ ਤੇ ਕਿਰਪਾ ਕਰੋ, ਸਾਡਾ ਵੀ ਇਹ ਬੇੜਾ ਡੁੱਬਦਾ ਜਾ ਰਿਹਾ। ਜੇ ਉਹ ਬੇੜਾ ਉਹਦਾ ਪਾਰ ਹੋਇਆ ਤੇ ਫਿਰ ਸਾਡੀ ਜ਼ਿੰਦਗੀ ਦਾ ਵੀ ਬੇੜਾ ਮਹਾਰਾਜ ਤਰਸ ਕਰਕੇ ਪਾਰ ਕਰਿਓ। ਪਰ ਮੇਰੇ ਵਿੱਚ ਦੋਸ਼ ਇੰਨੇ ਕੁ ਜ਼ਿਆਦੇ ਹਨ ਕਿ ਜਿਹੜੇ ਮੈਂ ਵੇਦਾਂਤ ਦੇ ਵਿੱਚ ਪੰਜ ਦੋਸ਼ ਲਿਖੇ ਨੇ, ਸ਼ਬਦ, ਸਪਰਸ਼, ਰਸ, ਰੂਪ ਤੇ ਗੰਧ, ਪੰਜ ਦੋਸ਼ ਨੇ। ਪਹਿਲਾ ਦੋਸ਼ ਹੈ ਸ਼ਬਦ। ਸ਼ਬਦ ਦੋਸ਼ ਇਹ ਹੈ ਕਿ ਗੁਰੂ ਪਾਤਸ਼ਾਹ ਨੇ ਸਾਨੂੰ ਜਿਹਬਾ ਦਿੱਤੀ ਸੀ ਕਿ ਗੁਰੂ ਦੀ ਬਾਣੀ ਦੇ ਸ਼ਬਦ ਪੜ੍ਹਨੇ, ਜਿਹਬਾ ਜਪ ਗੁਰ ਨਾਉ। ਇਸ ਜੀਭ ਦੇ ਨਾਲ ਗੰਦੇ ਸ਼ਬਦ ਵਰਤਨੇ, ਮਹਾਰਾਜ ਕਹਿੰਦੇ ਇਹ ਦੋਸ਼ ਹੈ ਬਹੁਤ ਵੱਡਾ। ਬਾਣੀ ਛੱਡ ਕੇ ਕੋਈ ਵੀ ਸ਼ਬਦ ਗੰਦੇ ਬੋਲਦੇ, ਇਹ ਦੋਸ਼ ਹੈ। ਸ਼ਬਦ ਸਪਰਸ਼, ਆਪ ਦਾ ਘਰ ਛੱਡ ਕੇ ਦੂਜੇ ਘਰ ਨੂੰ ਸਪਰਸ਼ ਕਰਨਾ ਇਹ ਦੋਸ਼ ਹੈ। ਸ਼ਬਦ ਸਪਰਸ਼। ਰਸ, ਨਾਮ ਦਾ ਰਸ ਲੈ ਛੱਡ ਕੇ ਤੇ ਦੂਜੇ ਰਸ ਲੈਣੇ, ਰਸ ਸੋਇਨਾ, ਰਸ ਰੂਪਾ, ਹੈ ਨਾ ਜੀ, ਰਸ ਪਰਮਲ ਕੀ ਬਰਾਬਾਸ, ਰਸ ਘੋੜੇ, ਰਸ ਸੇਜਾ ਮੰਦਰ, ਰਸ ਮਿੱਠਾ, ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਜਿਸ ਸਰੀਰ ਨੇ ਇਤਨੇ ਰਸ ਲੈਣੇ ਨੇ, ਹੈ ਨਾ ਜੀ, ਰਸ ਸੋਇਨਾ, ਰਸ ਰੂਪਾ, ਕਾਮਨ ਰਸ, ਹੈ ਨਾ ਜੀ, ਪਰਮਲ, ਇਹ ਸਭ ਸੁਗੰਧੀਆਂ ਰਸ ਲੈ। ਪਾਤਸ਼ਾਹ ਕਹਿੰਦੇ ਇਤਨਾ ਕੁਛ ਇੰਨਾ ਮਨ 'ਚ ਭਰ ਗਿਆ ਹੈ ਤੇ ਹੁਣ ਨਾਮ ਕਿੱਥੇ ਨਿਵਾਸ ਕਰੇ, ਉਹਲੀ ਤਾਂ ਜਗ੍ਹਾ ਹੀ ਨਹੀਂ ਰਹੀ ਹੈ। ਕਹਿ ਘਟ ਨਾਮ ਨਿਵਾਸ। ਇਸ ਕਰਕੇ ਇਹੋ ਜਿਹਾ ਤੇ ਇਹਨੂੰ ਜੇ ਤੁਸੀਂ ਸ਼ੁੱਧ ਕਰਨਾ ਹੈ ਤਾਂ ਪਾਤਸ਼ਾਹ ਸਮਝਾਉਂਦੇ ਨੇ ਕਿ ਬਿਨ ਸਬਦੇ ਸੁੱਧ ਨਾ ਹੋਵੀ, ਜੇ ਅਨੇਕ ਕਰੇ ਸਿੰਗਾਰ। ਕਿ ਮੈਂ ਦੁਹਾਗਣ ਹੈ, ਜੇ ਦੁਹਾਗਣ ਹੈ ਤੇ ਸ਼ੁੱਧ ਹੋਣਾ ਹੈ, ਤੇ ਪਾਤਸ਼ਾਹ ਕਹਿੰਦੇ ਦੂਜਾ ਰਸਤਾ ਕੋਈ ਨਹੀਂ, ਇੱਕ ਸ਼ਬਦ ਤੇ ਜਾਪ ਤੋਂ ਬਿਨਾਂ ਤੂੰ ਕਦੀ ਵੀ ਸੁੱਧ ਨਹੀਂ ਹੋ ਸਕਦੀ ਹੈ। ਤੋ ਇਸ ਕਰਕੇ ਕੀ ਹੈ, ਬਿਨ ਸ਼ਬਦੇ ਸੁੱਧ ਨਾ ਹੋਵੀ ਜੇ ਅਨੇਕ। ਇਹ ਸ਼ਬਦ ਜਪਣ ਵਾਲੇ ਵੀ ਕਈ ਵਾਰੀ ਮੈਲੇ ਹੋ ਜਾਂਦੇ ਨੇ ਕਿ ਅੰਦਰ ਇਹ ਆ ਜਾਂਦਾ ਕਿ ਮੈਨੂੰ ਕੋਈ ਰਿੱਧੀ ਸਿੱਧੀ ਪ੍ਰਾਪਤ ਹੋ ਜਾਵੇ, ਉਹ ਵੀ ਤੇਰੇ ਰਸਤੇ ਦੀ ਗੁਰੂ ਨਾਨਕ ਦੇ ਮੇਲ 'ਚ ਕੰਧ ਬਣ ਕੇ ਖੜ ਜਾਵੇਗੀ। ਇਹ ਸਾਰੀਆਂ ਚੀਜ਼ਾਂ ਤੋਂ ਉੱਚੇ ਨਿਕਲੋ। ਪਾਤਸ਼ਾਹ ਕਿਰਪਾ ਕਰਨ ਕਿ ਅਸੀਂ ਆਪਣੀ ਮੰਜ਼ਿਲ ਤੇ ਪਹੁੰਚੀਏ ਸਾਰੇ ਜਾਣੇ। ਬਿਨ ਸਬਦੇ ਸੁੱਧ ਨਾ ਹੋਵਈ ਜੇ ਅਨੇਕ ਕਰੇ ਸ਼ਿੰਗਾਰ।
ਪਿਰ ਕੀ ਸਾਰ ਨਾ ਜਾਣੀ ਦੂਜੇ ਭਾਏ ਪਿਆਰ। ਗੁਰੂ ਨਾਲ ਪਿਆਰ ਦੀ ਜਗ੍ਹਾ ਦੇ ਉੱਤੇ ਦੂਜੀਆਂ ਸਾਰੀਆਂ ਚੀਜ਼ਾਂ ਦੇ ਨਾਲ ਸਾਨੂੰ ਪਿਆਰ ਪੈ ਗਿਆ, ਦੂਜੇ ਭਾਏ ਪਿਆਰ। ਇਹਨੂੰ ਕੀ ਆਖਿਆ ਹੈ? ਸਾਕ ਸੁਧ ਸਾ ਕਲੱਖਣੀ ਨਾਰੀ ਵਿੱਚ ਕਨਾਰ। ਜਿੱਦਾਂ ਰਹਿਰਾਸ ਚ ਪੜ੍ਹਦੇ ਖਸਮ ਵਸਾਰੇ ਤੇ ਕਮਜਾਤ। ਇਹ ਜੀਵਨ ਸੱਚੇ ਪਾਤਸ਼ਾਹ ਸਾਡਾ ਹੁੰਦਾ ਜਾ ਰਿਹਾ ਹੈ। ਮਿਹਰ ਕਰੋ, ਮੋੜਾ ਪਾ ਲਓ, ਤੁਹਾਡੀ ਤਾਂ ਇੱਕ ਨਜ਼ਰ ਨਾਲ ਹੀ ਕੰਮ ਹੋ ਜਾਵੇਗਾ। ਸਾਡੇ ਉੱਤੇ ਕਿਰਪਾ ਕਰੋ। ਉਥੇ ਪਾਤਸ਼ਾਹ ਹੈ ਕਿਉ ਸਹੋ ਰਾਵਣ ਜਾਓ ਜੀਓ। ਜੇ ਮੇਰੀ ਇਹ ਹਾਲਤ ਰਹੀ ਮੇਰੇ ਸੱਚੇ ਪਾਤਸ਼ਾਹ, ਤੇ ਫਿਰ ਮੈਂ ਤੇਰਾ ਸਿਮਰਨ ਕਿੱਦਾਂ ਕਰਾਂਗੀ?
ਇਕ ਦੂ ਇਕ ਚੜ੍ਹਨ।